ਨਮਕ ਜਿਹੜੇ ਨੇ ਸਿਰਫ ਸਬਜ਼ੀਆਂ ਤੋਂ ਇਲਾਵਾ ਜਿਹੜੇ ਨੇ ਘਰਾਂ ਦੇ ਵਿੱਚ ਯਾਨੀ ਕਿ ਪੋਚੇ ਲਈ ਜਾਂ ਫਿਰ ਬਿਮਾਰੀਆਂ ਲਈ ਵੀ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ। ਜਿਹੜਾ ਨਮਕ ਕਿਹੜੀ ਬਿਮਾਰੀ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ?
ਜਿਹੜਾ ਆਪਣੇ ਇਹ ਸੇਂਧਾ ਨਮਕ ਹੋ ਗਿਆ, ਇਹਦੇ ਬੀਪੀ ਵੱਧਦਾ ਹੋਵੇ, ਘਟਦਾ, ਉਹਦੇ ਵਾਸਤੇ ਯੂਜ਼ ਹੁੰਦਾ ਜੀ। ਕਾਲਾ ਨਮਕ ਹੈ, ਜਿਹਨੂੰ ਗੈਸ ਬਣਦੀ ਹੋਵੇ, ਪੇਟ 'ਚ ਕਬਜ਼ ਹੁੰਦੀ ਹੋਵੇ, ਉਹਦੇ ਵਾਸਤੇ ਕਾਲਾ ਨਮਕ ਵਰਤਿਆ ਜਾਂਦਾ।
ਹਾਂ।
ਇਹ ਸਮੁੰਦਰੀ ਨਮਕ ਹੈ ਜੀ, ਇਹਦੇ ਨਾਲ ਲੋਕੀ ਨਹਾਉਂਦੇ ਵੀ ਨੇ ਜੀ।
ਹਾਂ, ਠੀਕ ਹੈ।
ਇਹਦੇ ਘਰ ਦੇ ਪੋਚੇ ਵਿੱਚ ਮੱਖੀ ਮੱਛਰ ਨਾ ਆਉਣ, ਉਹਦੇ ਲਈ ਵੀ ਵਰਤਿਆ ਜਾਂਦਾ ਹੈ ਜੀ।
ਕਿ ਡਲੇ ਵੀ ਲੈ ਕੇ ਜਾਂਦੇ ਨੇ, ਕਹਿੰਦੇ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਰੱਖਣੇ, ਨੈਗੇਟਿਵਿਟੀ ਦੂਰ ਹੁੰਦੀ।
ਹਾਂ, ਪੰਡਤ ਵੀ ਆਉਂਦੇ ਨੇ ਜੀ, ਉਹ ਲੈ ਕੇ ਜਾਂਦੇ ਡਲੇ, ਦੋ ਸਵਾ ਕਿੱਲੋ ਦਾ, ਕੋਈ ਢਾਈ ਕਿੱਲੋ ਦਾ, ਕੋਈ ਤਿੰਨ ਕਿੱਲੋ ਦਾ, ਆਪਣੇ ਸ਼ੋਰੂਮ ਵਿੱਚ ਰੱਖਣ ਵਾਸਤੇ ਲੈ ਜਾਂਦੇ ਨੇ, ਕਹਿੰਦੇ ਨੈਗੇਟਿਵਿਟੀ ਦੂਰ ਹੁੰਦੀ।
ਹੂੰ। ਨਮਕ ਦੀ ਜੇ ਮੈਂ ਗੱਲ ਕਰਾਂ, ਨਮਕ ਅਕਸਰ ਹੀ ਆਪਾਂ ਆਪਣੇ ਘਰਾਂ ਦੇ ਵਿੱਚ ਵਰਤਦੇ ਨੇ, ਪਰ ਅੱਜ ਸਾਡੇ ਨਾਲ ਇੱਕ ਬਾਈ ਮੌਜੂਦ ਹੈ ਜਿਨ੍ਹਾਂ ਦਾ ਨਾਮ ਬਿੱਟੂ ਸਿੰਘ ਹੈ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਤਰੀਕੇ ਦੇ ਨਮਕ ਜਿਹੜੇ ਨੇ ਵੇਚ ਰਹੇ ਨੇ, ਜਿਹਦੇ ਨਾਲ ਨਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਮਕ ਜਿਹੜੇ ਨੇ ਸਿਰਫ ਸਬਜ਼ੀਆਂ ਤੋਂ ਇਲਾਵਾ ਜਿਹੜੇ ਨੇ ਘਰਾਂ ਦੇ ਵਿੱਚ ਯਾਨੀ ਕਿ ਪੋਚੇ ਲਈ ਜਾਂ ਫਿਰ ਬਿਮਾਰੀਆਂ ਲਈ ਵੀ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ। ਤੇ ਭਾਜੀ ਸਾਡੇ ਨਾਲ ਮੌਜੂਦ ਹੈ, ਆਪਾਂ ਇਹਨਾਂ ਨਾਲ ਗੱਲ ਕਰਦੇ। ਭਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕਿੱਧਰੋਂ ਆਉਂਦੇ ਹੋ ਭਾਜੀ?
ਮੈਂ ਜੀ ਕੈਥਲ ਦਾ ਜੀ, ਹਰਿਆਣੇ ਤੋਂ ਕੈਥਲ ਦਾ, ਪੁਆਧ ਏਰੀਆ ਸਾਡਾ ਜੀ।
ਕੈਥਲ ਤੋਂ। ਅੱਛਾ, ਪੁਆਧ ਏਰੀਆ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਦੱਸੋਗੇ ਨਮਕ ਵੇਚਣਾ ਕਦੋਂ ਤੋਂ ਸਟਾਰਟ ਕੀਤਾ ਹੈ, ਕਿੰਨਾ ਕੁ ਟਾਈਮ ਹੋ ਗਿਆ?
ਜੀ ਇਹ ਸਾਡਾ ਜੀ ਮੇਰੇ ਬਾਪੂ ਵੀ ਵੇਚਦਾ ਸੀ, ਹੁਣ ਮੈਂ ਵੀ ਵੇਚਣ ਲੱਗਿਆ ਜੀ।
ਅੱਛਾ, ਬਾਪੂ ਜੀ ਵੀ ਲੁਧਿਆਣੇ ਵੇਚਦੇ ਸੀ?
ਹਾਂ, ਉਹ ਵੀ ਵੇਚਣ ਆਉਂਦੇ ਸੀ ਪਹਿਲਾਂ, ਰੇਹੜੇ ਸੀ, ਘੋੜੇ ਰੇਹੜੇ ਤੇ ਆਉਂਦੇ ਸੀ।
ਹਾਂ।
ਹੁਣ ਅਸੀਂ ਟਰੈਕਟਰ ਦੇ ਟਰੈਕਟਰ ਤੇ ਵੇਚਣ ਆਉਂਦੇ ਆ।
ਹੁਣ ਇੱਥੇ ਸਟੇ ਕਰਦੇ ਹੋ ਕਿ?
ਇੱਥੇ ਜੀ ਮੈਂ ਕੁਟੀਆ ਸਾਹਿਬ ਗੁਰਦੁਆਰੇ ਰੁਕ ਜਾਂਦਾ ਸਾਹਮਣੇ। ਹਾਂ।
ਅੱਛਾ, ਕਿੰਨੇ ਟਾਈਮ ਬਾਅਦ ਘਰ ਜਾਂਦੇ ਹੋ?
ਬਸ ਜੀ ਦਸ ਪੰਦਰਾਂ ਦਿਨ ਬਾਅਦ ਚਲੇ ਜਾਂਦੇ ਆ, ਇੱਕ ਦੋ ਦਿਨ ਵਾਸਤੇ ਫੇਰ ਆ ਜਾਂਦੇ ਆ।
ਅੱਛਾ, ਨਮਕ ਦੀ ਮੈਂ ਗੱਲ ਕਰਾਂ, ਤੁਸੀਂ ਦੱਸਿਆ ਕਿ ਨਮਕ ਦੇ ਬਹੁਤ ਜ਼ਿਆਦਾ ਫਾਇਦੇ ਨੇ, ਸਬਜ਼ੀ ਤੋਂ ਇਲਾਵਾ ਜਿਹੜੇ ਬਿਮਾਰੀਆਂ ਲਈ ਤੇ ਘਰਾਂ ਦੇ ਵਿੱਚ ਪੋਚੇ ਲਈ ਵੀ ਇਸਤੇਮਾਲ ਕੀਤੇ ਜਾਂਦੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿੰਨੇ ਟਾਈਪ ਦੇ ਨਮਕ ਵੇਚਦੇ ਹੋ?
ਨਮਕ ਜੀ ਚਾਰ ਪੰਜ ਤਰ੍ਹਾਂ ਦਾ ਨਮਕ ਹੈਗਾ ਜੀ।
ਹਾਂ।
ਇੱਕ ਤਾਂ ਹੈਗਾ ਜੀ ਸੇਂਧਾ, ਇੱਕ ਹੈਗਾ ਕਾਲਾ, ਇੱਕ ਇਰਾਨੀ ਨਮਕ ਹੈ, ਗਾਚੀ ਮੱਟੀ ਹੈ, ਕਾਲਾ ਨਮਕ ਹੈ, ਇੱਕ ਫਟਕੜੀ ਹੈਗੀ ਗੁਲਾਬੀ ਵਾਲੀ।
ਜੀ। ਹੂੰ। ਅੱਛਾ।
ਹਾਂਜੀ।
ਅੱਛਾ, ਤੇ ਦੱਸੋਗੇ ਕਿ ਕਿਹੜਾ ਨਮਕ ਕਿਹੜੀ ਬਿਮਾਰੀ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ?
ਜਿਹੜਾ ਆਪਣੇ ਇਹ ਸੇਂਧਾ ਨਮਕ ਹੋ ਗਿਆ, ਇਹਦੇ ਬੀਪੀ ਵੱਧਦਾ ਹੋਵੇ, ਘਟਦਾ ਹੋਵੇ, ਉਹਦੇ ਵਾਸਤੇ ਯੂਜ਼ ਹੁੰਦਾ ਜੀ। ਜੇ ਜੋ ਕੈਂਸਰ ਦੀ ਬਿਮਾਰੀ ਹੋਵੇ, ਜੇ ਬੁਖਾਰ ਹੁੰਦਾ ਹੋਵੇ, ਉਹਦੇ ਵਾਸਤੇ ਹਰ ਹੁਣ ਤਾਂ ਲੋਕਾਂ ਨੂੰ ਜ਼ਿਆਦਾਤਰ ਪਤਾ ਹੀ ਲੱਗਿਆ ਵੀ ਇਹੀ ਯੂਜ਼ ਕਰਦੇ ਆ।
ਅੱਛਾ,
ਜਿਹੜਾ ਦੂਜਾ
ਮਤਲਬ ਕੈਂਸਰ ਵਰਗੀ ਵੱਡੀ ਬਿਮਾਰੀ ਦੇ ਇਲਾਜ ਦੇ ਲਈ ਵੀ ਇਹੀ ਵਰਤਿਆ ਜਾਂਦਾ ਹੈ।
ਇੱਕ ਵਰਤ ਇਹੀ ਵਰਤਦੇ ਨੇ।
ਤੇ ਤੁਹਾਨੂੰ ਕਿਹਨੇ ਦੱਸਿਆ ਕਿ ਇਹ ਵਰਤਿਆ ਜਾਂਦਾ ਹੈ?
ਇਹ ਜੀ ਸਾਰੇ ਦੱਸਦੇ ਹੁੰਦੇ ਤਾਂ ਹੀ ਸਾਨੂੰ ਪਤਾ, ਪੜ੍ਹਿਆ ਵੀ ਹੈ ਇਹਦੇ ਬਾਰੇ ਜੀ।
ਅੱਛਾ, ਪੜਿਆ ਹੋਇਆ ਸੀ।
ਇਹ ਹਾਂਜੀ ਹਾਂਜੀ।
ਹਾਂ।
ਇਹਦੇ ਫਾਇਦੇ ਬਹੁਤ ਨੇ, ਹਰ ਬਿਮਾਰੀ ਦੇ ਵਿੱਚ ਇਹੀ ਕੰਮ ਹੁੰਦਾ ਜੀ, ਸੇਂਧਾ ਹੀ ਵਰਤਣਾ ਚਾਹੀਦਾ।
ਅੱਛਾ।
ਇਹ ਕਾਲਾ ਨਮਕ ਹੈ, ਜਿਹਨੂੰ ਗੈਸ ਬਣਦੀ ਹੋਵੇ, ਪੇਟ 'ਚ ਕਬਜ਼ ਹੁੰਦੀ ਹੋਵੇ, ਉਹਦੇ ਵਾਸਤੇ ਕਾਲਾ ਨਮਕ ਵਰਤਿਆ ਜਾਂਦਾ।
ਸੇਂਦਾ ਹੀ। ਹਾਂ।
ਇਹ ਫਰੂਟ 'ਤੇ, ਦਹੀਂ ਲੱਸੀ 'ਚ ਮਤਲਬ ਕਿ ਵਰਤਿਆ ਜਾਂਦਾ, ਸਲਾਦ 'ਚ ਵਰਤਿਆ ਜਾਂਦਾ।
ਜਾਇਕੇ ਦੇ ਤੌਰ ਤੇ ਇਸਤੇਮਾਲ ਕੀਤਾ।
ਹਾਂ ਜੀ, ਬਿਲਕੁਲ ਸਵਾਦ ਹੁੰਦਾ ਜੀ ਇਹਦਾ ਜੀ।
ਹਾਂ।
ਇਹ ਕਿਸਮ ਦਾ ਚਾਟ ਮਸਾਲੇ ਵਰਗਾ ਹੀ ਹੁੰਦਾ, ਸਵਾਦ ਬਹੁਤ ਹੁੰਦਾ ਜੀ।
ਹੂੰ।
ਹਾਂਜੀ। ਫਟ ਫਟਕੜੀ ਹੈਗੀ ਹੈ, ਜਿਹਨੂੰ ਖਾਰਿਸ਼ ਖੁਰਿਸ਼ ਹੁੰਦੀ ਹੋਵੇ, ਜੇ ਦੰਦ 'ਚ ਕੀੜਾ ਲੱਗਿਆ ਹੋਵੇ, ਜਿਵੇਂ ਇੱਕ ਲੀਟਰ ਪਾਣੀ ਲੈ ਕੇ ਉਹਦੇ 'ਚ ਦਸ ਬਾਰਾਂ ਲੌਂਗ ਪਾ ਕੇ ਫਟਕੜੀ ਦਾ ਛੋਟਾ ਡਲਾ ਪਾ ਲਿਆ ਤੇ ਉਹਨੂੰ ਚ- ਚਾਰ ਪੰਜ ਦਿਨ ਨਾ, ਤਿੰਨ ਚਾਰ ਦਿਨ ਰੱਖੀ ਰੱਖੋ ਪਾਣੀ ਦੇ ਵਿੱਚ, ਇੱਕ ਲੀਟਰ ਦੇ ਬੋਤਲ ਦੇ ਵਿੱਚ ਪਾ ਕੇ ਰੱਖ ਲਓ।
ਇਸ ਤੋਂ ਇਲਾਵਾ? ਹੂੰ। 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 ਹੂੰ ਹੂੰ
ਜਦੋਂ ਉਹਦਾ ਦੋ ਤਿੰਨ ਦਿਨ ਬਾਅਦ ਆਪਾਂ ਕੁਰਲਾ ਕਰਾਂਗੇ ਨਾ, ਸਾਰੀ ਉਮਰ ਨਾ ਕੀੜਾ ਨਹੀਂ ਲੱਗੂਗਾ, ਉਹ ਦੰਦਾਂ ਨੂੰ ਕੀੜਾ ਨਹੀਂ ਲੱਗੂਗਾ ਬਿਲਕੁਲ ਵੀ।
ਹਾਂ, ਦੰਦਾਂ ਨੂੰ। ਕਿਆ ਬਾਤ ਹੈ!
ਹਾਂਜੀ।
ਸੋ ਫਟਕਰੀ ਇੱਕ ਇੱਦਾਂ ਦੀ ਫਟਕਰੀ ਹੈ ਜਿਹਦੇ ਵਿੱਚ ਭਾਈ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੰਦਾਂ ਨੂੰ ਜਿਹੜਾ ਹੈ ਸਾਰੀ ਉਮਰ ਕੀੜਾ ਨਹੀਂ ਲੱਗੂਗਾ। ਦੱਸੋਗੇ ਕਿ ਇਹ ਕਿੰਨੇ ਕੁ ਅਲੱਗ ਬਾਕੀਆਂ ਨਾਲੋਂ ਕੀ ਅਲੱਗ ਹੈ, ਕਿਉਂਕਿ ਇਹ ਤਾਂ ਦੁਕਾਨਾਂ ਤੇ ਵੀ ਮਿਲਦੀ ਹੈ।
ਇਹ ਜੀ ਇਹ ਉਹ ਚਿੱਟੇ ਵਾਲੀ ਮਿਲਦੀ ਹੈ, ਚਿੱਟੇ ਵਾਲੇ ਨਾਲ ਫਾਇਦਾ ਹੁੰਦਾ, ਗੁਲਾਬੀ ਇਹਦਾ ਫਾਇਦਾ ਹੁੰਦਾ। ਇਹ ਇਹ ਦੇਸੀ ਹੁੰਦੀ।
ਅੱਛਾ, ਗੁਲਾਬੀ ਵਾਲੀ। ਇਹ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਜੀ ਅਸੀਂ ਬ- ਡੀਲਰਾਂ ਕੋਲੋਂ ਲੈ ਕੇ ਆਉਂਦੇ, ਜਿਹੜੇ ਵੱਡੇ ਵੱਡੇ ਡੀਲਰ ਆਉਂਦੇ ਆ ਨਾ, ਜਿਹਨਾਂ ਕੋਲ ਵੱਡੀ ਮਤਲਬ ਕਿ ਉਹਨੇ ਉਹਨਾਂ ਕੋਲ ਖਰੀਦ ਕੇ ਲੈ ਕੇ ਆਉਂਦੇ।
ਹਾਂ। ਅੱਛਾ, ਉਹਦੇ ਕੋਲੋਂ ਖਰੀਦ ਕੇ ਲੈ ਕੇ ਆਉਂਦੇ।
ਹਾਂਜੀ ਹਾਂਜੀ।
ਹਾਂ।
ਇਹ ਪਾਕਿਸਤਾਨੀ ਨਮਕ ਹੈ, ਇਹ ਇਹ ਵਾਲਾ ਈਰਾਨੀ ਨਮਕ ਹੈ ਜੀ।
ਇਰਾਨੀ ਨਮਕ, ਇਹਦੇ ਵਿੱਚ ਕੀ ਹੁੰਦਾ ਇਰਾਨੀ ਨਮਕ?
ਇਹ ਵੀ ਪਹਾੜੀ ਨਮਕ ਹੁੰਦਾ, ਵੈਸੇ ਹੁੰਦਾ ਤਾਂ ਕੁਝ ਨਹੀਂ, ਇਹ ਵੀ ਪਹਾੜੀ ਹੁੰਦਾ, ਇਹ ਈਰਾਨ ਦਾ ਹੁੰਦਾ ਜੀ।
ਅੱਛਾ, ਇਹ ਨਾਰਮਲੀ ਸਬਜ਼ੀਆਂ ਦੇ ਵਿੱਚ ਯੂਜ਼ ਕਰਦੇ ਨੇ।
ਹਾਂ, ਆਪ ਯੂਜ ਕਰਦੇ ਨੇ ਲੋਕੀ, ਲੈ ਕੇ ਜਾਂਦੇ ਨੇ ਡੰਗਰਾਂ ਵਾਸਤੇ, ਇਹ ਵੀ ਲੈ ਕੇ ਜਾਂਦੇ ਨੇ। ਗਾਚੀ ਮਾਟੀ, ਜਿਵੇਂ ਕਿ ਆਪਾਂ ਸਾਬਣ ਯੂਜ ਕਰਦੇ ਨੇ ਕੈਮੀਕਲ ਵਾਲੀ, ਪਹਿਲੇ ਆਪਣੇ ਬਜ਼ੁਰਗ ਇਹ ਯੂਜ ਕਰਦੇ ਸੀ ਨਹਾਉਣ ਵਾਸਤੇ।
ਹਾਂ ਹਾਂ, ਬਿਲਕੁਲ। ਤੇ ਇਸ ਤੋਂ ਇਲਾਵਾ ਪਾਕਿਸਤਾਨੀ ਨਮਕ ਦੀ ਮੈਂ ਗੱਲ ਕਰਾਂ, ਕਹਿੰਦੇ ਪਾਕਿਸਤਾਨੀ ਨਮਕ ਵੀ ਅੱਜ ਕੱਲ੍ਹ ਲੋਕੀ ਬਹੁਤ ਜ਼ਿਆਦਾ ਵਰਤਣ ਲੱਗ ਪਏ।
ਹਾਂਜੀ। ਇਹ ਪਾਕਿਸਤਾਨੀ ਹੈ ਜੀ, ਸੇਂਧਾ ਨਮਕ ਆ ਪਾਕਿਸਤਾਨੀ ਨੂੰ ਕਹਿੰਦੇ ਆ।
ਹਾਂ। ਅੱਛਾ, ਇਹਨੂੰ ਪਾਕਿਸਤਾਨੀ ਹੀ ਕਹਿੰਦੇ ਨੇ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਸੀ ਕਿ ਘਰ ਦੇ ਪੋਚਿਆਂ ਲਈ ਵੀ ਕੰਮ ਵਰਤਿਆ ਜਾਂਦਾ, ਉਹ ਕਿਹੜਾ ਹੈ?
ਇਹ ਪੋਚਾ, ਇਹ ਸਮੁੰਦਰੀ ਨਮਕ ਹੈ ਜੀ।
ਹਾਂ।
ਇਹਦੇ ਨਾਲ ਲੋਕੀ ਨਹਾਉਂਦੇ ਵੀ ਨੇ ਜੀ। ਅੱਛਾ, ਨਹਾਉਂਦੇ ਇਹਦੇ ਨਾਲ ਵੀ ਹੈਗੇ ਆ।
ਅੱਛਾ।
ਤੇ ਇਹਦੇ ਪਤਾ ਨਹੀਂ, ਕਹਿੰਦੇ ਵੀ ਇਹ ਸਰੀਰ ਸਾਫ਼ ਹੁੰਦਾ ਇਹਦੇ ਨਾਲ।
ਨਹਾਉਣ ਦਾ ਕੀ ਫਾਇਦਾ ਨਹੀਂ, ਕੀ ਹੁੰਦਾ ਇਹਦੇ ਨਾਲ? ਅੱਛਾ, ਬੈਕਟੀਰੀਆ ਮਾਰ ਦਿੰਦਾ ਹੈ।
ਹਾਂਜੀ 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 ਹਾਂਜੀ।
ਠੀਕ ਹੈ
ਇਹਦੇ ਘਰ ਦੇ ਪੋਚੇ ਵਿੱਚ ਮੱਖੀ ਮੱਛਰ ਨਾ ਆਉਣ, ਉਹਦੇ ਲਈ ਵੀ ਵਰਤਿਆ ਜਾਂਦਾ ਹੈ ਜੀ।
ਜੀ। ਤੇ ਦੱਸੋਗੇ ਕਿ ਕਿੰਨੇ ਕੁ ਵੈਲਿਊ ਹੈ ਇਹਨਾਂ ਦੀ? ਜੇ ਮੈਂ ਇੱਕ ਪੈਕੇਟ ਦੀ ਗੱਲ ਕਰਾਂ, ਕਿੰਨੇ ਕੁ ਰੁਪਏ ਦੇ ਵਿੱਚ ਇਹ ਪੈ ਜਾਂਦਾ ਹੈ?
ਇਹ ਜੀ ਸੱਠ ਸੱਤਰ ਰੁਪਏ ਕਿਲੋ ਮਿਲਦਾ ਜੀ, ਜਿੱਥੇ ਮਰਜ਼ੀ ਲੈ ਲਓ ਜੀ।
ਹਾਂ।
ਸੱਠ ਸੱਤਰ ਰੁਪਏ ਕਿਲੋ ਅਸੀਂ ਵੇਚੀ ਜਾਂਦੇ ਆ, ਸੱਤਰ ਰੁਪਏ ਕਿਲੋ, ਸੱਠ ਰੁਪਏ ਕਿਲੋ ਇਹਦਾ ਦੇਈ ਜਾਂਦੇ।
ਤੁਹਾਡੀ ਆਪਣੀ ਖੇਤੀ ਹੈ ਜਾਂ ਤੁਸੀਂ ਵੀ ਕਿੱਥੋਂ ਲੈ ਕੇ ਆਉਂਦੇ ਹੋ?
ਅਸੀਂ ਤਾਂ ਡਲੇ ਖਰੀਦ ਕੇ ਲੈਂਦੇ ਹਾਂ, ਪਸਾ ਆਪਣੇ ਆਪ ਹੀ ਲੈਂਦੇ ਹਾਂ ਜੀ।
ਆਪ ਉਗਾ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਨਮਕ ਜਿਹੜਾ ਸਭ ਤੋਂ ਜ਼ਿਆਦਾ ਕਿਹੜਾ ਨਮਕ ਵਿਕਦਾ ਹੈ?
ਮੇਰੇ ਕੋਲ ਜੀ ਸੇਂਧਾ ਹੀ ਨਮਕ ਹੈ, ਇਹੀ ਵੇਚਦੇ ਅਸੀਂ, ਦੂਜਾ ਨਹੀਂ ਵੇਚਦੇ ਹੈਗੇ।
ਸਭ ਤੋਂ ਜ਼ਿਆਦਾ ਹੀ ਵਿਕਦਾ ਹੈ।
ਇਹੀ ਵਿਕਦਾ ਹੈ ਜੀ।
ਲੋਕਾਂ ਵੱਲੋਂ ਕਿਸ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਹੈ?
ਬਸ ਸੇਂਧਾ ਨਮਕ ਜ਼ਿਆਦਾ ਹੀ ਲੈ ਕੇ ਜਾਂਦੇ ਨੇ ਲੋਕੀ ਜੀ।
ਅੱਛਾ, ਲੇਕਿਨ ਡਲੇ ਵੀ ਲੈ ਕੇ ਜਾਂਦੇ ਨੇ, ਕਹਿੰਦੇ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਰੱਖਣੇ ਹੈ, ਨੈਗੇਟਿਵਿਟੀ ਦੂਰ ਹੁੰਦੀ ਹੈ, ਇਦਾਂ ਦੇ ਕੁਝ ਗਾਹਕ ਆਉਂਦੇ ਨੇ?
ਹਾਂ ਹਾਂਜੀ, ਗਾਹਕ ਮੇਰੇ ਕੋਲ ਆਉਂਦੇ, ਪੰਡਤ ਵੀ ਆਉਂਦੇ ਨੇ ਜੀ, ਉਹ ਲੈ ਕੇ ਜਾਂਦੇ ਡਲੇ, ਦੋ ਸਵਾ ਕਿੱਲੋ ਦਾ, ਕੋਈ ਢਾਈ ਕਿੱਲੋ ਦਾ, ਕੋਈ ਤਿੰਨ ਕਿੱਲੋ ਦਾ, ਆਪਣੇ ਸ਼ੋਰੂਮ ਵਿੱਚ ਰੱਖਣ ਵਾਸਤੇ ਲੈ ਜਾਂਦੇ ਨੇ, ਕਹਿੰਦੇ ਨੈਗੇਟਿਵਿਟੀ ਦੂਰ ਹੁੰਦੀ ਆ।
ਹੂੰ। ਸਹੀ ਗੱਲ ਹੈ, ਹੁੰਦੀ ਹੈ।
ਤੇ ਦੇਖੋ ਜੀ, ਮੈਂ ਤਾਂ ਇੱਕ ਗੁਰੂ ਦਾ ਸਿੱਖ ਹਾਂ, ਮੈਂ ਵਹਿਮ ਨਹੀਂ ਕਰਦਾ। ਅਸੀਂ ਪੰਡਤ ਕੋਲ ਕਹਿੰਦੇ ਆ ਤੇ ਉਹਨਾਂ ਦੀ ਗੱਲ ਮੰਨਦੇ, ਉਹਨਾਂ ਦਾ ਅਸੀਂ ਵਿਰੋਧ ਨਹੀਂ ਕਰਦੇ ਹੈਗੇ। ਹਾਂਜੀ।
ਤੇ ਦੱਸੋਗੇ ਕਿ ਲੋਕੇਸ਼ਨ ਕੀ ਹੈ, ਜੇਕਰ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲ ਤਾਂ?
ਮੈਂ ਜੀ ਇੱਥੇ ਜੀ ਚੰਡੀਗੜ੍ਹ ਰੋਡ ਆ, ਰੀਗਲ ਬਲੂ ਹੋਟਲ ਦੇ ਸਾਹਮਣੇ ਆ, ਇਹ ਕੁਟੀਆ ਸਾਹਿਬ ਗੁਰਦੁਆਰੇ ਦੇ ਕੋਲ ਹੀ ਪੈਂਦਾ।
ਕਿੰਨ- ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੋਂ ਹੁੰਦੇ ਹੋ?
ਮੈਂ ਸਵੇਰੇ ਇੱਥੇ ਜੀ ਸੱਤ ਵਜੇ ਆ ਜਾਂਦਾ, ਸ਼ਾਮ ਨੂੰ ਸੱਤ ਵਜੇ ਤੱਕ ਹੀ ਰਹਿੰਦਾ ਜੀ।